ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹਾਂ ਲੁਡਾਈਐ ਦੇ ਮਹਾਂਵਾਕਾਂ ਅਨੁਸਾਰ ਅੱਜ ਅਸੀਂ ਦਸੂਹੇ ਵਿਖੇ ਖੜੇ ਹੋਏ ਹਾਂ ਜੀ। ਇਹ ਆਏ ਨੇ ਸਾਡੇ ਕੋਲ, ਦੁਸੜਕੇ ਤੋਂ ਆਏ ਨੇ ਜੀ, ਰਿੰਪੀ ਕੁਮਾਰ ਦੇ ਭਰਾ ਵਿਪਨ ਸ਼ਰਮਾ ਆਏ ਨੇ ਜੀ। ਇਹਨਾਂ ਦੀ ਮਾਤਾ ਜੀ ਚੜ੍ਹਾਈ ਕਰਕੇ ਪਿਛਲੇ ਦਿਨੀਂ ਤੇ ਇਹਨਾਂ ਦੀ ਮਾਤਾ ਦਾ ਭੋਗ ਹੈ ਜੀ। ਇਹਨਾਂ ਨੇ ਸਾਨੂੰ ਕਰਿਆਨੇ ਦਾ ਹੁਕਮ ਲਾਇਆ ਸੀ ਕਿ ਕਰਿਆਨੇ ਦੀ ਸੇਵਾ ਕੀਤੀ ਜਾਵੇ, ਕਿਉਂਕਿ ਇਹ ਮਾੜਾ ਮੋਟਾ ਦਿਹਾੜੀ ਟੱਪਾ ਕਰਦੇ ਨੇ, ਦਿਹਾੜੀ ਟੱਪੇ ਦੇ ਨਾਲ ਗੁਜ਼ਾਰਾ ਨਹੀਂ ਚੱਲਦਾ, ਘਰਾਂ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋਏ ਹੋਏ ਨੇ। ਤੇ ਮਾਤਾ ਜੀ ਪਿਛਲੇ ਦਿਨ ਇਹਨਾਂ ਤੇ ਚੜ੍ਹਾਈ ਕਰ ਗਏ ਸੀ। ਉਹਨਾਂ ਦੇ ਭੋਗ ਵਾਸਤੇ ਜਿੰਨਾ ਇਹਨਾਂ ਨੇ ਕਰਿਆਨੇ ਦਾ ਹੁਕਮ ਲਾਇਆ ਸੀ, ਉਹ ਸਾਰਾ ਕਰਿਆਨਾ ਦੇਖੋ, ਤੋਲਦੇ ਪਏ ਨੇ ਕਰਿਆਨਾ ਸਾਰਾ। ਤੇ ਸਾਰਾ ਕਰਿਆਨਾ ਇਹਨਾਂ ਦੀ ਮਾਤਾ ਦੇ ਭੋਗ ਤੇ ਜਾਣਾ ਜੀ। ਸਾਡੇ ਨਾਲ ਭੂਛਾਂ ਤੋਂ ਸਰਦਾਰ ਸੁਖਵਿੰਦਰ ਸਿੰਘ ਜੀ ਆਏ ਹੋਏ ਨੇ ਜੀ। ਇਹ ਵੀ ਗੁਰੂ ਦੇ ਪਿਆਰ ਵਾਲੇ ਬਹੁਤ ਜ਼ਿਆਦਾ ਸੇਵਾ ਕਰਦੇ ਨੇ ਜੀ। ਜਿੱਥੇ ਕਿੱਥੇ ਵੀ ਕੋਈ ਪ੍ਰਮਾਤਮਾ ਇਹਨਾਂ ਨੂੰ ਯਾਦ ਕਰਦਾ, ਇਹਨਾਂ ਦੀ ਡਿਊਟੀ ਲਾਉਂਦੇ ਨੇ ਜੀ ਤੇ ਸੇਵਾ ਦੀ ਵੱਧ ਚੜ੍ਹ ਕੇ ਸੇਵਾ ਕਰਦੇ ਨੇ ਜੀ। ਸੰਗਤ ਦੇ ਵਿੱਚ ਵਿਚਰਦੇ ਨੇ ਜੀ। ਬਹੁਤ ਹੀ ਰੱਬ ਨੂੰ ਮੰਨਣ ਵਾਲੇ ਇਹ ਵੀਰ ਨੇ ਜੀ ਤੇ ਸੇਵਾ ਕਰਨ ਦੇ ਵਿੱਚ ਸਭ ਨਾਲੋਂ ਪਹਿਲੇ ਨੰਬਰ ਤੇ ਆਉਂਦੇ ਨੇ ਜੀ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਬਾਕੀ ਚਲੋ ਜੀ ਬਾਬਾ ਜੀ, ਮੈਂ ਤਾਂ ਇਹ ਕਹਿਣਾ ਚਾਹੁੰਦਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਠੀਕ ਹੈ ਜੀ, ਜਿਹੜਾ ਤੁਸੀਂ ਗਰੀਬਾਂ ਦਾ ਇੰਨਾ ਸਾਥ ਦਿੰਦੇ ਆ। ਮੇਰੀ ਮਾਤਾ ਦੇ ਪੂਰੇ ਹੋਏ ਤੇ ਜਿਹੜਾ ਤੁਸੀਂ ਮੇਰਾ ਇੰਨਾ ਸਾਥ ਦਿੱਤਾ, ਮੈਨੂੰ ਪੂਰਾ ਕਰਿਆਨਾ ਦਿੱਤਾ ਬਾਬਾ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਅਸੀਂ ਕੁਝ ਨਹੀਂ ਕਰਦੇ ਪਏ ਜੀ, ਜੋ ਕਰਦੇ ਪਏ ਨੇ ਗੁਰੂ ਸਾਹਿਬ ਆਪ ਕਰਦੇ ਪਏ ਨੇ ਜੀ। ਜਿਸ ਦਿਨ ਇਹਨਾਂ ਦਾ ਸਾਨੂੰ ਸੇਵਾ ਵਾਸਤੇ ਫੋਨ ਆਇਆ ਜੀ, ਗੁਰੂ ਸਾਹਿਬ ਜੀ ਨੇ ਆਪ ਕਿਰਪਾ ਵਰਤਾਈ, ਆਪ ਖੇਡ ਵਰਤਾਈ, ਆਪ ਮਨ ਵਿੱਚ ਵਸ ਕੇ ਸੇਵਾਦਾਰਾਂ ਦੇ ਵਿੱਚ ਤੇ ਆਪ ਸੇਵਾ ਕਰਾਈ ਏ। ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ, ਜਿਨ੍ਹਾਂ ਦੀ ਜੇਬ 'ਚ ਹੱਥ ਪਾ ਕੇ ਮਾਇਆ ਕੱਢ ਕੇ ਅੱਗੇ ਸੰਗਤਾਂ ਵਿੱਚ ਵਰਤਾ ਦਈਦੀ ਜੀ। ਤੇ ਸਾਰਾ ਕਰਿਆਨਾ ਇਹਨਾਂ ਦੇ ਮਾਤਾ ਦੇ ਭੋਗ ਤੇ ਜਾ ਰਿਹਾ ਜੀ। ਆਪ ਸਭ ਸੰਗਤਾਂ ਸਿਰ ਤੇ ਹੱਥ ਰੱਖੋ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਸਿਰ ਤੇ ਹੱਥ ਰੱਖਣ, ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਕਿਰਪਾ ਵਰਤਾ ਕੇ ਰੱਖਣ, ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।